ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਜੋ ਆਪਣਾ ਫਿਰ ਵਲੌਗ ਵੇਖਦੇ ਆ।
ਅੱਜ ਆਈ ਆਪਣੇ ਪਿੰਡ ਪੰਚਾਇਤੀ ਜ਼ਮੀਨ ਦੀ ਬੋਲੀ ਤੇ ਚੱਲਦੇ ਆਂ ਫਿਰ ਉੱਥੇ ਤੇ ਦੇਖਦੇ ਆਂ ਅੱਜ ਫਿਰ ਕੀ ਬਣਦਾ। ਹੰਬੜਾਂ ਪਿੰਡ ਦੀ ਸਾਂਝੀ ਥਾਂ ਜੀ, ਇੱਥੇ ਹੁੰਦੀ ਆ ਆਪਣੇ ਪੰਚਾਇਤੀ ਜ਼ਮੀਨ ਦੀ ਬੋਲੀ ਤੇ ਬਸ ਘੰਟੇ ਤੱਕ ਕਰਦੇ ਆ ਕੰਮ ਸ਼ੁਰੂ, ਫਿਰ ਦਿਖਾਉਂਦੇ ਆ ਤੁਹਾਨੂੰ। ਤਿਆਰੀ ਚੱਲ ਰਹੀ ਹੈ ਕਹਿੰਦੇ, ਬਸ ਆਉਂਦੇ ਆ ਵੀਡੀਓ ਸਾਹਿਬ, ਇਹ ਤੋਂ ਬਾਅਦ ਤਿਆਰੀ ਕਰਦੇ ਆ ਬੋਲੀ ਦੀ। ਪਿੰਡ ਦੇ ਸਾਰੇ ਮੋਹਤਬਰ ਬੰਦੇ ਤੇ ਬਾਕੀ ਸਾਰੇ ਵੀਰ ਆ ਰਹੇ ਨੇ ਜਿਨ੍ਹਾਂ ਨੇ ਬੋਲੀਆਂ ਦੇਣੀਆਂ।
9/5/25 ਨੂੰ ਗ੍ਰਾਮ ਪੰਚਾਇਤ ਹੰਬੜਾਂ ਦੀ ਬੋਲੀ 11 ਵਜੇ ਲਾਇਬ੍ਰੇਰੀ ਵਿੱਚ ਰੱਖੀ ਗਈ ਹੈ ਜੀ। ਤੇ ਇਸ ਸੰਬੰਧੀ ਪੰਚਾਇਤੀ ਹੋ ਚੁੱਕੀ ਹੈ ਤੇ ਸ਼ਰਤਾਂ ਇਹਨੇ ਬੋਲੀ ਇੱਕ ਸਾਲ 2025-26 ਲਈ ਹੋਵੇਗੀ। ਸਿਕਿਉਰਿਟੀ 10,000 ਰੁਪਏ ਲਈ ਜਾਵੇਗੀ। ਬਾਠ ਸਾਹਿਬ, 2 ਮਿੰਟ। ਬੋਲੀ ਇੱਕ ਸਾਲ 2025-26 ਲਈ ਕੀਤੀ ਜਾਵੇਗੀ। ਸਿਕਿਉਰਿਟੀ 10,000 ਰੁਪਏ ਲਈ ਜਾਵੇਗੀ। ਸਭ ਤੋਂ ਵੱਧ ਬੋਲੀ ਦੇਣ ਵਾਲੇ ਦੇ ਨਾਂ ਤੇ ਬੋਲੀ ਤੋੜੀ ਜਾਵੇਗੀ। ਬੋਲੀ ਦੀ ਸਾਰੀ ਰਕਮ ਮੌਕੇ ਤੇ ਹੀ ਵਸੂਲੀ ਜਾਵੇਗੀ। ਜ਼ਮੀਨ ਦਾ 1/3 ਹਿੱਸਾ ਅਨੁਸੂਚਿਤ ਜਾਤੀ ਦੇ ਮੈਂਬਰਾਂ ਲਈ ਰਾਖਵਾਂ ਹੋਵੇਗਾ। ਜੇਕਰ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਵਿਅਕਤੀ ਬੋਲੀ ਨਾ ਦੇਵੇ ਤਾਂ ਇਹ ਬੋਲੀ ਖੁੱਲ੍ਹੀ ਦਿੱਤੀ ਜਾਵੇਗੀ। ਸ਼ਾਮਲਾਟ ਜ਼ਮੀਨ ਦੀ ਬੋਲੀ ਵਿੱਚ ਪੰਚ ਜਾਂ ਸਰਪੰਚ ਹਿੱਸਾ ਨਹੀਂ ਲੈ ਸਕਦਾ। ਪੰਚਾਇਤ ਕਿਸੇ ਵੀ ਕੁਦਰਤੀ ਨੁਕਸਾਨ ਦੀ ਜ਼ਿੰਮੇਵਾਰ ਨਹੀਂ ਹੋਵੇਗੀ। ਪੰਚਾਇਤੀ ਜ਼ਮੀਨ ਵਿੱਚ ਖੜ੍ਹੇ ਦਰਖਤ ਜਾਂ ਪੌਦਿਆਂ ਨੂੰ ਪੱਟੇ ਤੇ ਲੈਣ ਵਾਲਾ ਵਿਅਕਤੀ ਕੋਈ ਨੁਕਸਾਨ ਨਹੀਂ ਪਹੁੰਚਾਵੇਗਾ। ਬੋਲੀ ਤੋੜਨ ਦਾ ਅਧਿਕਾਰ ਸਮਰੱਥ ਅਧਿਕਾਰੀ ਪੰਚਾਇਤ ਪਾਸ ਹੋਵੇਗਾ। ਜ਼ਮੀਨ ਦਾ ਕਬਜ਼ਾ ਕਣਕ ਦੀ ਫਸਲ ਕੱਟਣ ਤੋਂ ਬਾਅਦ ਛੱਡਣਾ ਪਵੇਗਾ। ਕੋਈ ਚੁਕੌਤੇਦਾਰ ਕਣਕ ਦੀ ਨਾੜ ਪਰਾਲੀ ਨੂੰ ਅੱਗ ਨਹੀਂ ਲਾਵੇਗਾ। ਜੇਕਰ ਕੋਈ ਅਜਿਹਾ ਕਰਦਾ ਹੈ, ਉਸ ਤੋਂ ਜ਼ਮੀਨ ਦਾ ਕਬਜ਼ਾ ਤੁਰੰਤ ਵਾਪਸ ਲਿਆ ਜਾਵੇਗਾ। ਪੱਟੇਦਾਰ ਪੱਟੇਨਾਮੇ ਤੇ ਦਰਜ ਸਾਰੀਆਂ ਸ਼ਰਤਾਂ ਦਾ ਪਾਬੰਦ ਹੋਵੇਗਾ। ਬੋਲੀਦਾਰ ਪੰਚਾਇਤੀ ਜ਼ਮੀਨ ਵਿੱਚੋਂ ਦਰਖਤ ਅਤੇ ਮਿੱਟੀ ਆਦਿ ਨਹੀਂ ਪੱਟ ਸਕਦੇ।
ਨਾਂ ਉੱਥੇ ਦਰਜ ਹੁੰਦੇ ਜੀ ਸਾਰਿਆਂ ਦੇ, ਜਿਹਨੇ ਜਿਹਨੇ ਬੋਲੀ ਦੇਣੀ ਆ। ਹੁਣ ਦੇਖਦੇ ਆ ਵੀ 5% ਬੋਲੀ ਵੱਧਦੀ ਹੈ ਕਿ 10%, ਲੱਗੂ ਪਤਾ।
ਆ ਰੱਖਦੀ ਉੱਥੇ।
ਹੁਣ ਸਾਰੇ ਮੈਂਬਰਾਂ ਤੋਂ ਸਾਈਨ ਕਰਾਏ ਜਾ ਰਹੇ ਨੇ, ਜਿਹੜੇ ਜਿਹੜੇ ਵੀ ਉੱਥੇ ਬੈਠੇ ਨੇ।
ਸਿੰਘ ਕੋਲੇ ਸੀ 1,77,500 ਰੁਪਏ ਚ। ਇਹਦੀ ਬੋਲੀ ਸ਼ੁਰੂ ਹੈ ਜੀ 1,95,250 ਰੁਪਏ।
10% ਵਧਾ ਕੇ ਚੱਲੀ ਜੀ ਬੋਲੀ ਇਸ ਵਾਰ।
ਇਹ ਪਹਿਲਾਂ ਇਹ ਤੀਰਥ ਸੱਟੀ ਕੋਲੇ ਹੈ। ਹਾਂ, 3 ਕਿੱਲੇ 4 ਕਨਾਲਾਂ ਜੀ ਇਹ। ਬਾਹਰ ਸਾਹਿਬ 2 ਮਿੰਟ ਜੀ, ਮਾੜਾ ਜਿਹਾ ਇੱਧਰ ਧਿਆਨ ਦਿਓ, ਬਾਹਰ ਆ ਜਾ। ਜਿਹੜਾ ਸਪੜੀ ਵਾਲਾ ਪਲਾਟ ਹੈ ਜੀ, ਜਤਿੰਦਰ ਸਿੰਘ ਸਨੌਬ ਸ੍ਰੀ ਹਰਜੀਤ ਸਿੰਘ ਕੋਲੇ ਸੀ 1,77,500 ਏਕੜ ਹੈ ਜੀ। 1,43,300 ਜੀ ਨਿਰਮਲ ਸਿੰਘ ਸਨੌਬ ਸ੍ਰੀ ਗੁਰਜੀਤ ਸਿੰਘ ਕੋਲੇ 10% ਵਧਾ ਕੇ 1,57,500 ਤੋਂ ਸ਼ੁਰੂ ਹੋਈ। ਜਸਵੰਤ ਟਾਕੀਆਂ ਖੋਲਦੇ ਬਾਜ ਵਾਲੀ। ਜਸਵੰਤ ਸਿੰਘ ਸਨੌਬ ਸ੍ਰੀ ਲੀਲਾ ਸਿੰਘ ਕੋਲੇ ਸੀ 1,43,300 ਰੁਪਏ। ਇਹ ਮੰਡੀ ਵਾਲਾ ਹੈ, 3 ਏਕੜ ਜ਼ਮੀਨ ਹੈ।
ਆਪਣੇ ਵਾਲਾ ਕਿੱਥੇ ਲਾਉਣਾ?
ਮੰਡੀ ਵਾਲਾ ਜੀ। ਕਿਹੜਾ ਚੱਲੂਗਾ ਰੁਪਿਆ ਸੁਖਵਿੰਦਰ ਸਿੰਘ ਜੀ। 7,87,000 ਰੁਪਇਆ ਜਗਦੀਪ ਸਿੰਘ ਜੀ। 7,87,000 ਰੁਪਇਆ ਜਗਦੀਪ ਸਿੰਘ। ਹੈ ਇਹ 11 ਕਿਵੇਂ ਪਿਛਲੇ ਵਾਰ ਕਰੀਏ ਜੀ 11 ਏਕੜ ਹੈ। ਉਹ ਨਹੀਂ ਤੋੜ ਮਰੋੜ ਕੀਤੀ ਯਾਰ, ਕਿਹਨੇ ਕੀਤੀ ਆ? ਲੈ ਫੋਟੋ ਕਾਪੀ ਐਵੇਂ ਕਰਦਾ ਇਹ ਗੱਲ ਤੂੰ ਤੋੜ ਮਰੋੜ ਕਹਿੰਦਾ ਅਸੀਂ ਕਿਉਂ ਕਰਾਂਗੇ? ਉਹ ਗੁਰੂ ਜੀ ਆ ਦੇਖ, ਪਿਛਲੇ ਸਾਲ ਵੀ ਆਏ, ਤੋੜ ਮਰੋੜ ਕਿਵੇਂ ਕਰਾਂਗੇ ਅਸੀਂ? ਬਰਾਦਰ ਯਾਰ ਆ ਦੇਖ, ਕਿਵੇਂ ਪਿਛਲੇ ਵਾਰ ਵੀ ਆਈ ਕਰੀ ਹੈ, ਪਿਛਲੇ ਵਾਰ ਵੀ ਪਲਾਟ ਆਈ ਕਰੀ ਹੈ, ਕਿਵੇਂ ਆ ਗਈ? ਪਿਛਲੇ ਵਾਰ ਵੀ ਆਈ ਕਰੀ ਹੈ। ਉਹ ਲਈ ਇੱਕ ਬੰਦੇ ਨੇ ਸੀ,
ਕੋਈ ਦੋ ਵਾਰੀ ਹੋਈ ਸੀ ਬੋਲੀ, ਦੋ ਵਾਰੀ ਸਾਰੀਆਂ ਇਕੱਠੀਆਂ, ਫਿਰ ਤਿੰਨ ਪਲਾਟ ਆ ਜੀ,
ਪਾਲੀ ਆ ਪਿਛਲੇ ਵਾਰ ਵੀ ਆਪਾਂ ਹੀ ਕਰੀ ਹੈ।
ਤਿੰਨ ਪਲਾਟ ਆ ਜੀ, ਫਿਰ ਦੋ ਨਹੀਂ, ਫਿਰ ਤਿੰਨ ਪਲਾਟ ਆ ਜੀ, ਫਿਰ ਤਿੰਨ ਜੋੜੋ ਇਕੱਠੇ ਜਾਂ ਜਿੰਨੇ ਇਕੱਠੇ
ਉਹ ਯਾਰ ਪਹਿਲਾਂ ਥੋੜੀ ਜੁੜਨਗੇ, ਜਿਵੇਂ ਪਹਿਲਾਂ ਆ ਗਿਆ ਉਵੇਂ ਚੱਲਣਗੇ।
ਜਿੰਨੇ ਦਾ ਤੁਸੀਂ ਤਾਂ ਜੋੜ ਲਏ, ਫਿਰ ਕੋਈ ਨਹੀਂ।
ਪਹਿਲਾਂ ਫੇਰ
ਪਹਿਲਾਂ ਜੀ ਤਿੰਨ ਇਕੱਠੇ ਹੁੰਦੇ ਆ ਜਾਂ ਫਿਰ ਤਿੰਨ ਅਲੱਗ ਅਲੱਗ।
ਆ 7/6/24 ਨੂੰ ਹੋਈ ਹੈ ਕਿਹੜੀ ਬੋਲੀ ਆ, ਪਿਛਲੇ ਰਜਿਸਟਰ ਤੋਂ ਦੇਖ ਕੇ ਲਈ ਆ ਜੀ। ਅਸੀਂ ਤੋੜ ਮਰੋੜ ਥੋੜੀ ਕਰਾਂਗੇ। ਲਓ ਜੀ, 7,26,880 ਰੁਪਈਆ ਤੋਂ ਸ਼ੁਰੂ ਹੈ, 10% ਵਧਾ ਕੇ। ਇਹ ਭਾਈ ਮਨਦੀਪ ਸਿੰਘ ਸਰਨਾਮ ਸ੍ਰੀ ਤਰਲੋਚਨ ਸਿੰਘ ਕੋਲੇ ਸੀ 6,60,800 ਚ। ਹਾਂਜੀ, ਹੈ ਸੱਤ ਬਲਵਿੰਦਰ ਸਿੰਘ 7,75,000 ਤਿੰਨ ਜੀ। ਇਹ ਮਨਦੀਪ ਸਿੰਘ ਸਨੌਬ ਤਰਲੋਚਨ ਸਿੰਘ ਕੋਲੇ ਸੀ।
ਚੱਲ ਠੀਕ ਹੈ ਯਾਰ, ਠੀਕ ਹੈ ਨਾ ਗੱਲ ਕਰ।
ਰੇਤੇ ਵਾਲਾ ਹੈ, ਠੀਕ ਹੈ ਜੀ।
ਠੀਕ ਹੈ ਜੀ।
1,10,300 ਰੁਪਏ ਚ ਸੀ ਪਹਿਲਾਂ, 10% ਵਧਾ ਕੇ 1,21,330 ਰੁਪਏ ਤੋਂ ਸ਼ੁਰੂ ਹੈ।
ਬਾਈ ਜੀ, ਇਹਦੇ ਵਿੱਚ ਕਲੀਅਰ ਕਰ ਦਿਓ ਵੀ ਪਾਣੀ ਕਿਵੇਂ ਆ, ਲੜਾਈ ਨਾ ਹੋਵੇ।
ਕਿਵੇਂ ਪਹਿਲਾਂ ਬਾਈ ਜੀ ਉਵੇਂ ਚੱਲੂਗਾ, ਕਿਵੇਂ ਪਹਿਲਾਂ ਲਾਉਂਦੇ।
ਪਹਿਲਾਂ ਚੱਲਦਾ ਸੀ ਵੀ ਤੀਜੀ ਵਾਰੀ ਸੀ,
ਪਹਿਲਾਂ ਇੱਕ ਬੰਦੇ ਕੋਲੇ ਹੁੰਦੀ ਸੀ ਤਾਂ ਚੱਲਦਾ ਸੀ। ਇੱਕ ਬੰਦੇ ਕੋਲੇ ਸੀ ਤੀਜੀ ਵਾਰੀ ਹੋਈ ਉਹਨਾਂ ਨੇ ਬਾਈ ਹੋਈ ਆ ਤੀਜੀ ਬੋਲੀ ਆ ਗੱਲ ਕਰ ਲਈ।
ਤੀਜੀ ਵਾਰੀ ਕਿਵੇਂ ਹੁੰਦੀ ਹੈ ਯਾਰ? ਤੀਜੀ ਵਾਰੀ ਚੱਲ
5 ਕਿੱਲਿਆਂ ਨੂੰ ਮੋਟਰ ਹੈ ਨਹੀਂ ਸੀ, ਹੁਣ 5 ਕਿੱਲਿਆਂ ਦੇ ਨਾਲ ਤੁਸੀਂ ਇਕੱਠੀ ਬੋਲੀ ਕੀਤੀ 11.5 ਕਿੱਲਿਆਂ ਦੀ। ਹੁਣ 4 ਕਿੱਲਿਆਂ ਦਾ ਤੁਸੀਂ ਪਲਾਟ ਅੱਡ ਕਾਹਤੋਂ ਕਰਤਾ ਫਿਰ?
ਉਹ ਗੁਰੂ ਜੀ ਨਹੀਂ ਕੀਤਾ ਯਾਰ, ਤੈਨੂੰ ਕਹਿੰਦਾ ਵਹਿਮ ਪੈ ਗਿਆ। ਆਹ ਰਜਿਸਟਰ ਪੁਰਾਣੇ ਪਏ ਆ,
ਫਿਰ ਹੁਣ ਰੱਟਾ ਪੈਣਾ ਤੁਹਾਡਾ ਹੁਣ ਇੱਥੇ।
ਤੀਜੀ ਵਾਰੀ
ਆਹ ਪੁਰਾਣੇ ਰਜਿਸਟਰ ਸਾਡੇ ਕੋਲੇ ਪਏ ਆ, ਤੂੰ ਇਹਨੂੰ ਚੈੱਕ ਕਰ ਲੈ।
ਤੀਜੀ ਵਾਰੀ ਯਾਰ ਕਿਵੇਂ ਆ, ਤੈਨੂੰ ਜ਼ਿਆਦਾ ਪਤਾ ਵਾ।
ਮੇਰੇ ਨਾਲ ਹੋਇਆ ਸੀ,
ਹੈ ਪਾਲੀ
ਹੋਇਆ ਕੀ ਸੀ ਤੇਰੇ ਨਾਲ ਦੱਸ?
ਮੈਂ ਵੀ ਬਾਈ ਹੈ, ਮੈਂ ਵੀ ਬਾਈ ਹੈ ਬਾਈ,
ਹਾਂ ਹੈ ਬਾਈ ਯਾਰ, ਉਦੋਂ ਵਿਚਾਲੇ ਪਲਾਟ ਮਾਰੀ ਸੀ 11.5 ਕਿੱਲੇ ਇੱਕ ਵਾਲੇ ਪਲਾਟ 'ਚ ਬੋਲੀ ਹੋਈ ਆ ਇਹ। ਹਾਂ ਹਾਂ
ਚੁੱਪ ਰਹਿ, ਚੁੱਪ ਰਹਿ, ਚੁੱਪ।
ਆਪਣੀ ਵਾਰੀ ਕਰਤਾ ਸੀਗਾ ਇਹ, ਠੀਕ ਹੈ ਨਾ?
ਹਾਂ, ਤੁਸੀਂ
ਪਹਿਲਾਂ ਦੂਜੇ ਲੋਟ ਚੱਲਦੇ ਹੁੰਦੇ ਸੀ ਇਹਨਾਂ ਹੋਰ ਲੋਟ ਟੱਕ ਟੁੱਕ ਵੱਡੇ ਹੁੰਦੇ ਸੀ। ਆਪਣੀ ਵਾਰੀ
ਉਦੋਂ 24 ਘੰਟੇ ਛੱਪੜ ਵਾਲਾ ਪਾਣੀ ਜਾਂਦਾ ਸੀ, ਹੁਣ ਜਾਂਦਾ ਉੱਥੇ? ਬੂੰਦ ਨਹੀਂ ਜਾਣੀ ਆ ਤੇ ਤੁਹਾਡੇ ਤੋਂ 6 ਮਹੀਨੇ ਤੁਸੀਂ ਜ਼ੋਰ ਲਾ ਲਿਓ।
ਕਰਦੇ ਸੀਗੇ ਸਾਰੇ, ਸਾਰਿਆਂ ਨੇ ਮਿਲ ਕੇ ਕੀਤੇ ਸੀ,
ਹਾਂ,
ਹਾਂ
ਆਪਾਂ ਇਕੱਲੇ ਨੇ ਕਰਦੇ। ਉਦੋਂ ਟੱਕ ਅਲੱਗ-ਅਲੱਗ ਟਾਈਪ ਨਾਲ ਸੀ, ਜਿਵੇਂ ਚਾਚਾ ਮੀਤਾ ਹੋਰ ਟਾਈਪ ਨਾਲ ਵਾਹੁੰਦਾ ਸੀ ਪਹਿਲਾਂ।
ਇੱਕ ਮੋਟਰ ਤੇ ਇਹਨਾਂ ਕੋਲੇ ਸੀਗੀ।
ਇੱਕੇ ਟੱਕਾਂ ਦੇ ਜ਼ੋਰ।
ਇਕੱਠੇ ਹੋ ਕੇ ਫਿਰ
ਹਾਂਜੀ, ਕਿਵੇਂ ਰਹੀ ਬੋਲੀ ਫਿਰ? ਠੀਕ ਆ? ਆਉਂਦਾ ਨਹੀਂ ਯਾਰ ਫੁੱਲ।
ਹਾਂਜੀ ਹਾਂਜੀ।
ਜਿਹੜਾ ਛੱਪੜ ਦਾ ਪਾਣੀ ਜੇ ਚੱਲ ਪਿਆ ਤਾਂ
ਜੇ ਚੱਲ ਪਿਆ ਨਹੀਂ ਜੀ, ਫਿਰ ਫਸਲ ਤਾਂ ਵੱਢ ਕੇ ਠੇਕਾ ਆਉਣਾ ਜੀ, ਫਸਲ ਤਾਂ ਆਉਣਾ, ਜੇ ਵਾਲਾ ਕੰਮ ਨਾ ਕਰੋ।
ਉਹ ਗੱਲ ਤਾਂ ਸੁਣ ਇੱਕ ਮਿੰਟ
ਜੇ ਆਉਣੇ ਆ।
ਜੇ ਚੱਲ ਪਿਆ ਦੋ
ਕੋਈ ਗਰੰਟੀ ਨਹੀਂ ਪੰਚਾਇਤ ਦੀ।
ਨਹੀਂ ਨਹੀਂ ਨਹੀਂ, ਗਰੰਟੀ ਨਾਲ ਪਾਣੀ
ਨਾ ਮਿਲੇ ਪਾਣੀ
ਰੁਪਿੰਦਰ,
ਸੋਲਰ ਲਵਾ ਦਿਓ ਉੱਥੇ।
ਓ ਰੁਪਿੰਦਰ, ਠੀਕ ਆ?
ਨਾ ਨਾ, ਪੰਚਾਇਤ ਉੱਥੇ ਸੋਲਰ ਲਵਾ ਕੇ ਬੋਰ ਨਵਾਂ ਕਰਾ ਕੇ ਪੰਚਾਇਤ ਨੂੰ ਰੁਪਈਆ ਨਹੀਂ।
ਨਹੀਂ ਪਊਗਾ ਤਾਂ
ਬੁੱਢਾ ਨਾਲਾ ਵੱਢ ਲਓ, ਬੁੱਢਾ ਨਾਲਾ।
ਨਾ ਲੈ ਛੱਡ ਦੇ।
ਹਾਂਜੀ, ਛੱਪੜ ਦਾ ਤਾਂ ਨਹੀਂ ਜਾਂਦਾ, ਪੰਚਾਇਤ ਗਰੀਬ ਆ,
ਦੂਜਿਆਂ ਨੇ ਵੀ ਲਈ ਆ,
ਕਿਵੇਂ?
ਪੰਚਾਇਤ ਕਿਉਂ ਗਰੀਬ ਆ? ਸੋਲਰ ਲਵਾਓ।
ਲੈਣੀ ਆ। ਚੌਥੀ ਵਾਰੀ ਆ ਹੁਣ। ਕਿਸੇ ਦੇ ਛੱਪੜ ਦਾ ਪਾਣੀ ਦੇਣਾ ਨਹੀਂ, ਨਾ ਜੇ ਹੋਊਗਾ ਤਾਂ ਜਾਊਗਾ, ਮਿਲ ਜੂਗਾ, ਨਹੀਂ ਕੋਈ ਪੰਚਾਇਤ ਦੀ ਗਾਰੰਟੀ ਨਹੀਂ।
ਕਿਉਂ ਗਾਰੰਟੀ ਕਿਉਂ ਨਹੀਂ ਫਿਰ ਪੰਚਾਇਤ ਦੀ?
ਨਹੀਂ ਹੈਗੀ ਪ੍ਰਾਈਮ ਛੱਪੜ ਦੀ ਕੋਈ ਗਾਰੰਟੀ ਨਹੀਂ।
ਲੈ ਗਾਰੰਟੀ ਜਦੋਂ ਇਹ ਬਾਰੀ ਤਾਂ ਦਿੱਤੀ ਆ, ਤੁਸੀਂ ਕਹਿੰਦੇ ਬਾਰੀ ਜਦੋਂ ਉਹਦਾ ਬਾਰੀ ਸੀਗੀ ਉਦੋਂ ਛੱਪੜ ਦਾ ਪਾਣੀ ਜਾਂਦਾ
ਲੈਣੀ ਆ ਲੈ, ਨਹੀਂ ਲੈਣੀ ਨਾ ਲੈ।
ਪਾਣੀ
ਹੈਗਾ।
ਛੱਪੜ ਦਾ ਪਾਣੀ ਅਸੀਂ ਕਿਤੇ ਬਾਹਰੋਂ ਆਪਦੀਆਂ ਮੋਟਰਾਂ ਚਲਾ ਕੇ ਭਰ ਦਾਂਗੇ ਛੱਪੜ। ਮੀਂਹ ਪਊਗਾ ਤਾਂ ਆਊਗਾ।
ਉਹ ਛੱਪੜ ਟੂਟੀਆਂ ਛੱਡੋ ਅੱਜ ਤੋਂ ਓਏ।
ਯਾਰ ਬੋਰ ਨਵਾਂ ਕਰਾ ਕੇ ਸੋਲਰ ਲਵਾ ਦੇਵੇ ਪੰਚਾਇਤ।
ਤੂੰ ਲੈਣੀ ਆ ਲੈ, ਤੇਰੇ ਖਾਤਰ ਸਾਰੇ ਪਿੰਡ ਦੀ ਅਸੀਂ ਦੁਖੀ ਹੋਣਾ।
ਲੈ
ਇਹ ਜੱਫੇ ਲੈਣੀ ਉਹਦਾ ਗਾਰੰਟੀ ਪੱਕੀ ਆ ਨਾ?
ਆਓ ਕਰੋ ਪੰਚਾਇਤ
ਮੈਂ ਉਹ ਦੇਖ ਕੇ ਲੈਣੀ ਆ। ਆਪਾਂ ਕਹਿਣਾ
ਇਹ ਕਹਿੰਦੇ ਕਹਿੰਦੇ ਲੈਣੀ ਆ, ਨਹੀਂ ਲੈਣੀ ਨਾ। ਆ ਗੱਲ ਸੁਣ ਲਓ ਭਾਈ ਬਾਬਾ।
ਵੀਰ ਜੀ, ਜੇ ਕਿਸੇ ਨੂੰ ਪੈਲੀ ਪਰਤਾ ਖਾਂਦੀ ਹੈ ਤਾਂ ਲਓ, ਅਸੀਂ ਜਿੱਤਣਾ ਚਲਾਉਣਾ ਕਿਸੇ ਨੇ ਨਾ।
ਨਹੀਂ ਨਹੀਂ, ਜਦੋਂ ਬੋਲੀ ਸ਼ੁਰੂ ਹੋਈ ਸੀ ਕਿਵੇਂ ਹੋਈ ਸੀ ਦੱਸੋ?
ਛੱਪੜ ਦਾ ਪਾਣੀ ਦੀ ਜ਼ਿੰਮੇਵਾਰੀ ਆ, ਚੌਥੇ ਦਿਨ ਪਾਣੀ ਉਹਨੇ ਲੈਣਾ ਹੀ ਆ ਉਹ ਪਲਾਟ ਦਾ।
ਨਹੀਂ, ਬੋਲੀ ਇਹ ਕਹਿ ਕੇ ਹੋਈ ਸੀ 11.5 ਜਿਹੜਾ ਟੁੱਟੇ ਆ 11.5 ਕਿ।
ਜੇ ਲੈਣੀ ਆ ਸਾਰੀ ਲੈ ਲਾ, ਨਹੀਂ ਸਾਰੀ ਉਹਨੂੰ ਦੇ ਦੇ। ਗਾਹਕ ਹੈਗਾ ਸਾਡੇ ਕੋਲ। ਜੇ ਨਹੀਂ ਪੜਤਾ ਖਾਂਦੀ, ਅਸੀਂ ਨਹੀਂ ਲੜਨਾ ਕਿਸੇ ਨਾਲ, ਨਾ ਤੁਹਾਡੇ ਜਾ ਕੇ ਲੜਾਈ ਹੈ। ਨਿੱਤ ਸੱਤ ਤੋਂ ਨਿਬੇੜ ਹੋਣੀ ਆ ਵੀ ਤੁਸੀਂ ਨਿੱਤ ਡਾਂਗਾ ਚੱਕਦੇ ਰਹੋ। ਉਹਨਾਂ ਲੈਣੀ ਉਹ ਲੈ ਲਵੇ, ਤੂੰ ਲੈਣੀ ਤੂੰ ਲੈ ਲੈ।
ਨਾਜ਼ਰਾ ਹੁਣ ਛੱਪੜ ਦਾ ਪਾਣੀ
ਦੋਨੇ ਭਰਾਵਾਂ ਆਪਸ ਵਿੱਚ ਸੰਮਤੀ ਕਰ ਲਓ ਜਾਂ ਉਹਨੂੰ ਦੇ ਦੇ। ਨਹੀਂ ਪਾਣੀਆਂ ਦਾ ਰੌਲਾ ਆਉਣਾ।
ਇਹ 10 ਏਕੜ ਜ਼ਮੀਨ ਹੈ ਜੀ, ਫੈਕਟਰੀ ਵਾਲਾ ਪਲਾਟ ਹੈ ਇਹ, ਠੀਕ ਹੈ ਜੀ। 2,67,500 ਤੋਂ ਸ਼ੁਰੂ ਹੈ ਜੀ 10 ਦਾ।
ਕਿੰਨਾ ਵਧਾਈ ਇਹ? ਕਿੰਨੇ 10% ਵਧਾਇਆ?
ਸਾਰੇ 10 ਦੀ 43 ਹੈ ਜੀ, 243 ਹੈ।
243 ਸੀਗਾ ਜੀ, 243। ਮੈਂ 243 ਦਿੱਤਾ, ਦੇ ਲਓ, ਕਿਤੇ ਗੈਪ ਤਾਂ ਨਹੀਂ ਹੋ ਗਿਆ।
2,67,500 ਤੋਂ ਸ਼ੁਰੂ ਹੈ ਜੀ।
ਪਿਛਲੇ ਸਾਲ ਕਿੰਨੇ ਹੋਣੀ ਸੀਗੀ ਇਹ?
2,43,100।
ਠੀਕ ਆ, ਠੀਕ ਆ, ਠੀਕ ਆ। 100 ਰੁਪਏ ਪਾ ਦਿਓ ਜੀ।
ਕਿੱਲੇ ਮਗਰ 10,000 ਵਧਿਆ ਜਾਂਦੇ ਆ।
ਬੋਲੀ ਹੋ ਗਈ ਖਤਮ ਪਿੰਡ ਹੰਬੜਾਂ ਦੀ, ਬਹੁਤ ਵਧੀਆ ਰਹੀ। ਚਲੋ ਠੀਕ ਹੈ ਜੀ, ਓਕੇ। ਹਾਂਜੀ, ਚੱਲੇ ਸੀ ਤੇਲ ਦੀ ਟੈਂਕੀ ਭਰਾਉਣ, ਚਲੋ ਮਿਲਦੇ ਆ ਪੰਪ ਤੇ ਭਰਾ ਕੇ ਫਿਰ ਪਵਾ ਲਈਏ ਲੱਖ ਦਾ ਅੱਜ। ਆ ਗਏ ਸੀ ਪੰਪ ਤੇ ਜੀ, ਪਵਾਉਂਦੇ ਆ ਤੇਲ ਹੁਣ, ਦੇਖਦੇ ਆ ਕਿੰਨੇ ਦਾ ਪੈਂਦਾ। ਬਾਈ ਨੇ ਸਲੈਂਸਰ ਆਦੇ ਮੂੰਹ ਵਾਲੀ ਕੀਤਾ, ਸਿਰਾ ਹੀ ਕੀਤਾ ਪਿਆ ਕਹਿੰਦੇ। ਠੰਡ ਦੇ ਵਿੱਚ ਕੱਢਦੇ ਟਰੈਕਟਰ ਨੂੰ, ਅੱਜ ਗਰਮੀ 'ਚ ਕੱਢ ਲਿਆ ਇਹਨਾਂ ਨੇ। ਕਹਿੰਦਾ ਸੇਕ ਸਿੱਧਾ ਮੂੰਹ ਤੇ ਹੀ ਆਉਂਦਾ ਹੈ ਏਕਮ ਓਏ, ਸਿਰਾ ਹੀ ਆ। 40,000 ਦਾ ਹੋ ਗਿਆ ਜੀ ਬਸ। ਇਹ ਤਾਂ ਕਹਿੰਦੇ ਅੱਧੀ ਅੱਧੀ ਵੀ ਨਹੀਂ ਹੋਈ ਹੋਣੀ ਹਜੇ ਤਾਂ, 1.25 ਲੱਖ ਦਾ ਪਊਗਾ ਜੀ। ਬਾਕੀ ਦੇਖਦੇ ਆ ਚਲੋ।